ਅਰਵਿੰਦ ਕੇਜਰੀਵਾਲ ਜੀ ਦੀ ਹਰਿਆਣੇ ਦੀ ਵੀ ਸਰਕਾਰ ਬਣੀ। ਸਭ ਤੋਂ ਪਹਿਲਾਂ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਵਿਧਾਨ ਹੈ ਉਹਦੀ ਜਿੱਤ ਹੁੰਦੀ ਹੈ ਹਮੇਸ਼ਾ। ਸਭ ਤੋਂ ਪਹਿਲਾਂ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਵਿਧਾਨ ਹੈ ਉਹਦੀ ਜਿੱਤ ਹੁੰਦੀ ਹੈ ਹਮੇਸ਼ਾ। ਕੀ ਹੈ ਕਿ ਈਡੀ ਔਰ ਈਡੀ ਨੂੰ ਵਰਤ ਵਰਤੋਂ ਕਰਕੇ, ਵਿਜੀਲੈਂਸ ਨੂੰ ਵਰਤੋਂ ਕਰਕੇ ਨਹੀਂ, ਉਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ ਸੀ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਜਿਹੜੇ ਸਾਡੇ ਪਿਤਾ ਸਮਾਨ ਜਦੋਂ ਦੇ ਸੱਤ ਮਹੀਨੇ ਦੇ ਕਰੀਬ ਉਹਨਾਂ ਨੂੰ ਅੰਦਰ ਹੋ ਗਏ। ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ, ਆਪਣੇ ਪੰਜਾਬ 'ਚ ਘੁੰਮਦੇ ਸੀ, ਹਰਿਆਣੇ 'ਚ ਘੁੰਮਦੇ ਸੀ, ਤੇ ਇੱਦਾਂ ਪਿਤਾ ਤੋਂ ਮਾਂ ਬਾਪ ਤੋਂ ਬਗੈਰ ਅਸੀਂ ਘੁੰਮ ਰਹੇ ਹੋਵੇਂ, ਇੱਦਾਂ ਇਸ ਤਰ੍ਹਾਂ ਲੱਗਦਾ ਸੀ, ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ ਤਾਨੀ ਸਰ ਤਾਨਾਸ਼ਾਹੀ ਸਰਕਾਰ ਨੇ ਸਾਡੇ 'ਤੇ ਜ਼ੁਲਮ ਕੀਤਾ ਹੋਇਆ, ਆਮ ਆਦਮੀ ਪਾਰਟੀ 'ਤੇ ਬਹੁਤ ਵੱਡਾ ਜ਼ੁਲਮ ਦਾ ਕਹਿਰ ਕੀਤਾ ਹੋਇਆ। ਸੋ ਅੱਜ ਬਹੁਤ ਦਿਲੋਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਹੈ ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਔਰ ਸਾਡੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ। ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਹਰ ਸੇਵਾਦਾਰ ਅੱਜ ਭੰਗੜੇ ਪਾ ਰਿਹਾ, ਢੋਲ ਵਜਾ ਰਿਹਾ। ਤੇ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਵੀ ਅੱਜ ਦੇਖੋ ਲੱਡੂਆਂ ਦਾ, ਪਕੌੜਿਆਂ ਦਾ, ਚਾਹ ਦਾ, ਦੁਪਹਿਰ ਦਾ ਲੰਗਰ ਚੱਲ ਰਿਹਾ। ਜਿਸ ਵੇਲੇ ਦਾ ਪਤਾ ਲੱਗਾ ਵਰਕਰ ਸਾਹਿਬਾਨਾਂ ਨੂੰ ਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ ਤੇ ਢੋਲ ਵਜਾਏ ਜਾ ਰਹੇ ਆ, ਤੁਸੀਂ ਦੇਖ ਹੀ ਲਿਆ, ਲੱਡੂ ਵੰਡੇ ਜਾ ਰਹੇ, ਪਕੌੜੇ ਵੰਡੇ ਜਾ ਰਹੇ ਆ। ਸੋ ਇਸੇ ਤਰ੍ਹਾਂ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ।
ਅੱਛਾ, ਐਮ ਐਮਐਲਏ ਸਾਹਿਬ, ਕੀ ਲੱਗਦਾ ਵਾ ਕਿ ਇਸ ਚੀਜ਼ ਦੇ ਨਾਲ ਹਰਿਆਣਾ ਦੇ ਜੋ ਕਿਉਂਕਿ ਅ, ਚੁਣਾਵੀ ਮਾਹੌਲ ਉੱਥੇ ਵੀ ਚੱਲ ਰਿਹਾ ਵਾ, ਇਸ ਦੇ ਨਾਲ ਬਲ ਮਿਲੂਗਾ?
ਦੇਖੋ, ਹਰਿਆਣੇ ਦਾ ਪੁੱਤਰ ਹੈ ਅਰਵਿੰਦ ਕੇਜਰੀਵਾਲ ਜੀ। ਸੋ ਅੱਜ ਹਰਿਆਣੇ ਦੇ ਲੋਕਾਂ ਦੀਆਂ ਮੈਂ ਕਹੂੰਗਾ ਦੁਆਵਾਂ ਜਿਹੜੀਆਂ ਹੋਈਆਂ, ਜੋ ਅੱਜ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ ਤੇ ਹਰਿਆਣੇ ਦੇ ਵਿੱਚ ਨੱਬੇ ਦੀਆਂ ਨੱਬੇ ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ। ਸੋ ਬਹੁਤ ਵੱਡੀ ਜਿੱਤ ਸਰਕਾਰ ਬਣ ਰਹੀ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਦਿੱਲੀ ਦੀ ਸਰਕਾਰ ਨੂੰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਬਣੀ ਔਰ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਹੋਏ ਵਿਚਕਾਰ ਸੈਂਟਰ 'ਚ ਹਰਿਆਣਾ। ਸੋ ਹਰਿਆਣੇ 'ਚ ਹਰਿਆਣੇ ਦੇ ਲੋਕ ਵੀ ਬਦਲਾਵ ਚਾਹੁੰਦੇ ਆ। ਉਹਨਾਂ ਨੇ ਬੀਜੇਪੀ ਦੀ ਸਰਕਾਰ ਦੇਖ ਲਈ, ਚੌਟਾਲਿਆਂ ਦੀ ਦੇਖ ਲਈ, ਕਾਂਗਰਸ ਦੀ ਦੇਖ ਲਈ ਤੇ ਹੁਣ ਮਾਣ ਆ। ਮੈਂ ਹੁਣ ਘੁੰਮ ਕੇ ਆਇਆ, ਕੱਲ੍ਹ ਵੀ ਉੱਥੇ ਜਾ ਕੇ ਆਇਆ, ਪਹਿਲਾਂ ਵੀ ਹਰਿਆਣੇ ਜਾ ਕੇ ਆਏ ਆ ਤੇ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ, ਰੁਜ਼ਗਾਰ ਮਿਲ ਸਕੇ, ਬਿਜਲੀ ਦੀਆਂ ਸਵਾ ਸਿਹਤ ਸੇਵਾਵਾਂ, ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ 'ਚ ਮੁਫਤ ਸਾਨੂੰ ਬਿਜਲੀ ਮਿਲ ਰਹੀ ਹੈ, ਉਸੇ ਤਰ੍ਹਾਂ ਅਸੀਂ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ। ਸੋ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਖੁਸ਼ ਹੈ ਤੇ ਹਰਿਆਣੇ ਦਾ ਤਕਰੀਬਨ ਪੰਜਾਬ ਦਾ ਹਿੱਸਾ ਸੀ ਸਾਰਾ, ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਆ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਆ, ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ। ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦਾ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ ਸੌ ਪਰਸੈਂਟ ਪਰਮਾਤਮਾ ਤੇ ਵੀ ਵਿਸ਼ਵਾਸ ਹੈ, ਕਿਉਂਕਿ ਸਤਿਗੁਰੂ ਹਮੇਸ਼ਾ ਨਿਮਾਣਿਆਂ ਨਾਲ, ਇਮਾਨਦਾਰ ਬੰਦਿਆਂ ਨਾਲ ਚੱਲਦਾ ਹੁੰਦਾ। ਤੇ ਅੱਜ ਅਰਵਿੰਦ ਕੇਜਰੀਵਾਲ ਜੀ ਦੇਸ਼ ਦਾ ਭਲਾ ਚਾਹੁੰਦੇ ਆ ਤੇ ਅਰਵਿੰਦ ਕੇਜਰੀਵਾਲ ਜੀ ਦੀ ਹਰਿਆਣੇ ਦੀ ਵੀ ਸਰਕਾਰ ਬਣੀ। ਸਭ ਤੋਂ ਪਹਿਲਾਂ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਵਿਧਾਨ ਆ ਉਹਦੀ ਜਿੱਤ ਹੁੰਦੀ ਹੈ ਹਮੇਸ਼ਾ। ਕੀ ਹੈ ਕਿ ਈਡੀ ਔਰ ਈਡੀ ਨੂੰ ਵਰਤ ਵਰਤੋਂ ਕਰਕੇ, ਵਿਜੀਲੈਂਸ ਨੂੰ ਵਰਤੋਂ ਕਰਕੇ ਉਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਜਿਹੜੇ ਸਾਡੇ ਪਿਤਾ ਸਮਾਨ, ਜਦੋਂ ਦੇ ਸੱਤ ਮਹੀਨੇ ਦੇ ਕਰੀਬ ਉਹਨਾਂ ਨੂੰ ਅੰਦਰ ਹੋ ਗਏ। ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ, ਆਪਣੇ ਪੰਜਾਬ 'ਚ ਘੁੰਮਦੇ ਸੀ, ਹਰਿਆਣੇ 'ਚ ਘੁੰਮਦੇ ਸੀ, ਤੇ ਇੱਦਾਂ ਪਿਤਾ ਤੋਂ, ਮਾਂ ਬਾਪ ਤੋਂ ਬਗੈਰ ਅਸੀਂ ਘੁੰਮ ਰਹੇ ਹੋਵੇਂ, ਇੱਦਾਂ ਇਸ ਤਰ੍ਹਾਂ ਲੱਗਦਾ ਸੀ, ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ ਤਾਨੀ ਸਰ ਤਾਨਾਸ਼ਾਹੀ ਸਰਕਾਰ ਨੇ ਸਾਡੇ 'ਤੇ ਜ਼ੁਲਮ ਕੀਤਾ ਹੋਇਆ, ਆਮ ਆਦਮੀ ਪਾਰਟੀ ਦੇ ਬਹੁਤ ਵੱਡਾ ਜ਼ੁਲਮ ਦਾ ਕਹਿਰ ਕੀਤਾ। ਸੋ ਅੱਜ ਬਹੁਤ ਦਿਲੋਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਹੈ ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਔਰ ਸਾਡੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ। ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਹਰ ਸੇਵਾਦਾਰ ਅੱਜ ਭੰਗੜੇ ਪਾ ਰਿਹਾ, ਢੋਲ ਵਜਾ ਰਿਹਾ। ਤੇ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਵੀ ਅੱਜ ਦੇਖੋ ਲੱਡੂਆਂ ਦਾ, ਪਕੌੜਿਆਂ ਦਾ, ਚਾਹ ਦਾ, ਦੁਪਹਿਰ ਦਾ ਲੰਗਰ ਚੱਲ ਰਿਹਾ। ਜਿਸ ਵੇਲੇ ਦਾ ਪਤਾ ਲੱਗਾ ਵਰਕਰ ਸਾਹਿਬਾਨਾਂ ਨੂੰ ਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ ਤੇ ਢੋਲ ਵਜਾਏ ਜਾ ਰਹੇ ਆ, ਤੁਸੀਂ ਦੇਖ ਹੀ ਲਿਆ, ਲੱਡੂ ਵੰਡੇ ਜਾ ਰਹੇ, ਪਕੌੜੇ ਵੰਡੇ ਜਾ ਰਹੇ ਆ। ਸੋ ਇਸੇ ਤਰ੍ਹਾਂ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ।
ਅੱਛਾ ਐਮ ਐਮਐਲਏ ਸਾਹਿਬ, ਕੀ ਲੱਗਦਾ ਵਾ ਕਿ ਇਸ ਚੀਜ਼ ਦੇ ਨਾਲ ਹਰਿਆਣਾ ਦੇ ਜੋ ਕਿਉਂਕਿ ਅ, ਚੁਣਾਵੀ ਮਾਹੌਲ ਉੱਥੇ ਵੀ ਚੱਲ ਰਿਹਾ ਵਾ, ਇਸ ਨਾਲ ਬਲ ਮਿਲੂਗਾ?
ਦੇਖੋ, ਹਰਿਆਣੇ ਦਾ ਪੁੱਤਰ ਹੈ ਅਰਵਿੰਦ ਕੇਜਰੀਵਾਲ ਜੀ। ਸੋ ਅੱਜ ਹਰਿਆਣੇ ਦੇ ਲੋਕਾਂ ਦੀਆਂ ਮੈਂ ਕਹੂੰਗਾ ਦੁਆਵਾਂ ਜਿਹੜੀਆਂ ਹੋਈਆਂ, ਜੋ ਅੱਜ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ ਤੇ ਹਰਿਆਣੇ ਦੇ ਵਿੱਚ ਨੱਬੇ ਦੀਆਂ ਨੱਬੇ ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ। ਸੋ ਬਹੁਤ ਵੱਡੀ ਜਿੱਤ ਸਰਕਾਰ ਬਣ ਰਹੀ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਦਿੱਲੀ ਦੀ ਸਰਕਾਰ ਨੂੰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਬਣੀ ਔਰ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਹੋਏ ਵਿਚਕਾਰ ਸੈਂਟਰ 'ਚ ਹਰਿਆਣਾ। ਸੋ ਹਰਿਆਣੇ 'ਚ ਹਰਿਆਣੇ ਦੇ ਲੋਕ ਵੀ ਬਦਲਾਵ ਚਾਹੁੰਦੇ ਆ। ਉਹਨਾਂ ਨੇ ਬੀਜੇਪੀ ਦੀ ਸਰਕਾਰ ਦੇਖ ਲਈ, ਚੌਟਾਲਿਆਂ ਦੀ ਦੇਖ ਲਈ, ਕਾਂਗਰਸ ਦੀ ਦੇਖ ਲਈ ਤੇ ਹੁਣ ਮਾਣ ਆ। ਮੈਂ ਹੁਣ ਘੁੰਮ ਕੇ ਆ, ਕੱਲ੍ਹ ਵੀ ਉੱਥੇ ਜਾ ਕੇ ਆਇਆ, ਪਹਿਲਾਂ ਵੀ ਹਰਿਆਣੇ ਜਾ ਕੇ ਆਏ ਆ ਤੇ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ, ਰੁਜ਼ਗਾਰ ਮਿਲ ਸਕੇ, ਬਿਜਲੀ ਦੀਆਂ ਸਵਾ ਸਿਹਤ ਸੇਵਾਵਾਂ, ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ 'ਚ ਮੁਫਤ ਸਾਨੂੰ ਬਿਜਲੀ ਮਿਲਦੀ ਹੈ, ਉਸੇ ਤਰ੍ਹਾਂ ਅਸੀਂ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ। ਸੋ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਖੁਸ਼ ਹੈ ਤੇ ਹਰਿਆਣੇ ਦਾ ਤਕਰੀਬਨ ਪੰਜਾਬ ਦਾ ਹਿੱਸਾ ਸੀ ਸਾਰਾ, ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਆ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਆ, ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ। ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦਾ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ ਸੌ ਪਰਸੈਂਟ ਪਰਮਾਤਮਾ ਤੇ ਵੀ ਵਿਸ਼ਵਾਸ ਹੈ, ਕਿਉਂਕਿ ਸਤਿਗੁਰੂ ਹਮੇਸ਼ਾ ਨਿਮਾਣਿਆਂ ਨਾਲ, ਇਮਾਨਦਾਰ ਬੰਦਿਆਂ ਨਾਲ ਚੱਲਦਾ ਹੁੰਦਾ। ਤੇ ਅੱਜ ਅਰਵਿੰਦ ਕੇਜਰੀਵਾਲ ਜੀ ਦੇਸ਼ ਦਾ ਭਲਾ ਚਾਹੁੰਦੇ ਆ ਤੇ ਅਰਵਿੰਦ ਕੇਜਰੀਵਾਲ ਜੀ ਦੀ ਹਰਿਆਣੇ 'ਚ ਵੀ ਸਰਕਾਰ ਬਣੀ। ਸਭ ਤੋਂ ਪਹਿਲਾਂ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਵਿਧਾਨ ਆ ਉਹਦੀ ਜਿੱਤ ਹੁੰਦੀ ਹੈ ਹਮੇਸ਼ਾ। ਕੀ ਹੈ ਕਿ ਈਡੀ ਔਰ ਈਡੀ ਨੂੰ ਵਰਤ ਵਰਤੋਂ ਕਰਕੇ, ਵਿਜੀਲੈਂਸ ਨੂੰ ਵਰਤੋਂ ਕਰਕੇ ਨਹੀਂ, ਉਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਜਿਹੜੇ ਸਾਡੇ ਪਿਤਾ ਸਮਾਨ, ਜਦੋਂ ਦੇ ਸੱਤ ਮਹੀਨੇ ਦੇ ਕਰੀਬ ਉਹਨਾਂ ਨੂੰ ਅੰਦਰ ਹੋ ਗਏ। ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ, ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ, ਆਪਣੇ ਪੰਜਾਬ 'ਚ ਘੁੰਮਦੇ ਸੀ, ਹਰਿਆਣੇ 'ਚ ਘੁੰਮਦੇ ਸੀ, ਤੇ ਇੱਦਾਂ ਪਿਤਾ ਤੋਂ, ਮਾਂ ਬਾਪ ਤੋਂ ਬਗੈਰ ਅਸੀਂ ਘੁੰਮ ਰਹੇ ਹੋਵੇਂ, ਇੱਦਾਂ ਇਸ ਤਰ੍ਹਾਂ ਲੱਗਦਾ ਸੀ, ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ ਤਾਨੀ ਸਰ ਤਾਨਾਸ਼ਾਹੀ ਸਰਕਾਰ ਨੇ ਸਾਡੇ 'ਤੇ ਜ਼ੁਲਮ ਕੀਤਾ ਹੋਇਆ, ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਜ਼ੁਲਮ ਦਾ ਕਹਿਰ ਕੀਤਾ। ਸੋ ਅੱਜ ਬਹੁਤ ਦਿਲੋਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਹੈ ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਔਰ ਸਾਡੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ। ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਹਰ ਸੇਵਾਦਾਰ ਅੱਜ ਭੰਗੜੇ ਪਾ ਰਿਹਾ, ਢੋਲ ਵਜਾ ਰਿਹਾ ਤੇ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਵੀ ਅੱਜ ਦੇਖੋ ਲੱਡੂਆਂ ਦਾ, ਪਕੌੜਿਆਂ ਦਾ, ਚਾਹ ਦਾ, ਦੁਪਹਿਰ ਦਾ ਲੰਗਰ ਚੱਲ ਰਿਹਾ। ਜਿਸ ਵੇਲੇ ਦਾ ਪਤਾ ਲੱਗਾ ਵਰਕਰ ਸਾਹਿਬਾਨਾਂ ਨੂੰ ਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ ਤੇ ਢੋਲ ਵਜਾਏ ਜਾ ਰਹੇ ਆ, ਤੁਸੀਂ ਦੇਖ ਹੀ ਲਿਆ, ਲੱਡੂ ਵੰਡੇ ਜਾ ਰਹੇ, ਪਕੌੜੇ ਵੰਡੇ ਜਾ ਰਹੇ ਆ। ਸੋ ਇਸੇ ਤਰ੍ਹਾਂ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ।
ਅੱਛਾ ਐਮ ਐਮਐਲਏ ਸਾਹਿਬ, ਕੀ ਲੱਗਦਾ ਵਾ ਕਿ ਇਸ ਚੀਜ਼ ਦੇ ਨਾਲ ਹਰਿਆਣਾ ਦੇ ਜੋ ਕਿਉਂਕਿ ਅ, ਚੁਣਾਵੀ ਮਾਹੌਲ ਉੱਥੇ ਵੀ ਚੱਲ ਰਿਹਾ ਵਾ, ਇਸ ਦੇ ਨਾਲ ਬਲ ਮਿਲੂਗਾ?
ਦੇਖੋ, ਹਰਿਆਣੇ ਦਾ ਪੁੱਤਰ ਹੈ ਅਰਵਿੰਦ ਕੇਜਰੀਵਾਲ ਜੀ। ਸੋ ਅੱਜ ਹਰਿਆਣੇ ਦੇ ਲੋਕਾਂ ਦੀਆਂ ਮੈਂ ਕਹੂੰਗਾ ਦੁਆਵਾਂ ਜਿਹੜੀਆਂ ਹੋਈਆਂ, ਜੋ ਅੱਜ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ ਤੇ ਹਰਿਆਣੇ ਦੇ ਵਿੱਚ ਨੱਬੇ ਦੀਆਂ ਨੱਬੇ ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ। ਸੋ ਬਹੁਤ ਵੱਡੀ ਜਿੱਤ ਸਰਕਾਰ ਬਣ ਰਹੀ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਦਿੱਲੀ ਦੀ ਸਰਕਾਰ ਨੂੰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਬਣੀ ਔਰ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਹੋਏ ਵਿਚਕਾਰ ਸੈਂਟਰ 'ਚ ਹਰਿਆਣਾ। ਸੋ ਹਰਿਆਣੇ 'ਚ ਹਰਿਆਣੇ ਦੇ ਲੋਕ ਵੀ ਬਦਲਾਵ ਚਾਹੁੰਦੇ ਆ। ਉਹਨਾਂ ਨੇ ਬੀਜੇਪੀ ਦੀ ਸਰਕਾਰ ਦੇਖ ਲਈ, ਚੌਟਾਲਿਆਂ ਦੀ ਦੇਖ ਲਈ, ਕਾਂਗਰਸ ਦੀ ਦੇਖ ਲਈ ਤੇ ਹੁਣ ਮਾਣ ਆ। ਮੈਂ ਹੁਣ ਘੁੰਮ ਕੇ ਆਇਆ, ਕੱਲ੍ਹ ਵੀ ਉੱਥੇ ਜਾ ਕੇ ਆਇਆ, ਪਹਿਲਾਂ ਵੀ ਹਰਿਆਣੇ ਜਾ ਕੇ ਆਏ ਆ ਤੇ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ, ਰੁਜ਼ਗਾਰ ਮਿਲ ਸਕੇ, ਬਿਜਲੀ ਦੀਆਂ ਸਵਾ ਸਿਹਤ ਸੇਵਾਵਾਂ, ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ 'ਚ ਮੁਫਤ ਸਾਨੂੰ ਬਿਜਲੀ ਮਿਲਦੀ ਹੈ, ਉਸੇ ਤਰ੍ਹਾਂ ਅਸੀਂ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ। ਸੋ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਖੁਸ਼ ਹੈ ਤੇ ਹਰਿਆਣੇ ਦਾ ਤਕਰੀਬਨ ਪੰਜਾਬ ਦਾ ਹਿੱਸਾ ਸੀ ਸਾਰਾ, ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਆ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਆ, ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ। ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦਾ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ ਸੌ ਪਰਸੈਂਟ ਪਰਮਾਤਮਾ ਤੇ ਵੀ ਵਿਸ਼ਵਾਸ ਹੈ, ਕਿਉਂਕਿ ਸਤਿਗੁਰੂ ਹਮੇਸ਼ਾ ਨਿਮਾਣਿਆਂ ਨਾਲ, ਇਮਾਨਦਾਰ ਬੰਦਿਆਂ ਨਾਲ ਚੱਲਦਾ ਹੁੰਦਾ। ਤੇ ਅੱਜ ਅਰਵਿੰਦ ਕੇਜਰੀਵਾਲ ਜੀ ਦੇਸ਼ ਦਾ ਭਲਾ ਚਾਹੁੰਦੇ ਆ ਤੇ ਅਰਵਿੰਦ ਕੇਜਰੀਵਾਲ ਜੀ ਦੀ ਹਰਿਆਣੇ 'ਚ ਵੀ ਸਰਕਾਰ ਬਣੇ। ਸਭ ਤੋਂ ਪਹਿਲਾਂ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਵਿਧਾਨ ਆ ਉਹਦੀ ਜਿੱਤ ਹੁੰਦੀ ਹੈ ਹਮੇਸ਼ਾ। ਕੀ ਹੈ ਕਿ ਈਡੀ ਔਰ ਈਡੀ ਨੂੰ ਵਰਤ ਵਰਤੋਂ ਕਰਕੇ, ਵਿਜੀਲੈਂਸ ਨੂੰ ਵਰਤੋਂ ਕਰਕੇ ਨੇ ਉਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ ਸੀ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਜਿਹੜੇ ਸਾਡੇ ਪਿਤਾ ਸਮਾਨ, ਜਦੋਂ ਦੇ ਸੱਤ ਮਹੀਨੇ ਦੇ ਕਰੀਬ ਉਹਨਾਂ ਨੂੰ ਅੰਦਰ ਹੋ ਗਏ। ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ, ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ, ਆਪਣੇ ਪੰਜਾਬ 'ਚ ਘੁੰਮਦੇ ਸੀ, ਹਰਿਆਣੇ 'ਚ ਘੁੰਮਦੇ ਸੀ, ਤੇ ਇੱਦਾਂ ਪਿਤਾ ਤੋਂ, ਮਾਂ ਬਾਪ ਤੋਂ ਬਗੈਰ ਅਸੀਂ ਘੁੰਮ ਰਹੇ ਹੋਵੇਂ, ਇੱਦਾਂ ਇਸ ਤਰ੍ਹਾਂ ਲੱਗਦਾ ਸੀ, ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ ਤਾਨੀ ਸਰ ਤਾਨਾਸ਼ਾਹੀ ਸਰਕਾਰ ਨੇ ਸਾਡੇ 'ਤੇ ਜ਼ੁਲਮ ਕੀਤਾ ਹੋਇਆ, ਆਮ ਆਦਮੀ ਪਾਰਟੀ ਦੇ ਬਹੁਤ ਵੱਡਾ ਜ਼ੁਲਮ ਦਾ ਕਹਿਰ ਕੀਤਾ ਹੋਇਆ। ਸੋ ਅੱਜ ਬਹੁਤ ਦਿਲੋਂ ਮਾਣ।